ਬੀਤੀ 23 ਸਤ 24 ਨੂੰ ਸਾਨੂੰ थाना ਸਿਵਲ ਲਾਈਨ ਇੱਕ ਸੂਚਨਾ ਮਿਲੀ ਜਿਨ੍ਹਾਂ ਨੇ ਦੱਸਿਆ ਕਿ 2 ਸਾਲ ਦੀ ਬੱਚੀ ਨਾਲ ਉਸੇ ਗੁਆਂਢ ਰਹਿੰਦੇ ਹੀ ਲੜਕੇ ਨੇ ਜਿਹੜਾ ਰੇਪ ਕੀਤਾ ਹੋਇਆ ਵਾ ਜਿਸ ਦੇ ਸਬੰਧ ਵਿੱਚ ਜਿਹੜਾ ਪੁਲਿਸ ਸਾਡੀ ਤੁਰੰਤ ਹਰਕਤ ਵਿੱਚ ਆਈ ਜਿਨ੍ਹਾਂ ਨੇ ਕਿ ਇਮੀਡੀਏਟਲੀ ਪਰਚਾ ਦਰਜ ਕੀਤਾ ਉਸ ਤੋਂ ਬਾਅਦ ਸੀਨੀਅਰ ਅਫਸਰਾਂ ਦੇ ਹੁਕਮ ਦੇ ਨਾਲ ਜਿਹੜੀਆਂ ਕਿ ਸਾਡੀਆਂ ਦੋ ਟੀਮਾਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਜਿਦੇ ਵਿੱਚ ਕਿ ਐਸ ਐਚ ਓ ਸਿਵਲ ਲਾਈਨ ਪ੍ਰਭੋਤ ਸਿੰਘ ਇਨਸਪੈਕਟਰ ਸੀ ਆਈ ਏ ਹਰਮਿਕ ਸਿੰਘ ਜੀ ਔਰ ਟੈਕਨੀਕਲ ਟੀਮਾਂ ਜਿਹੜੀਆਂ ਸਾਡੀਆਂ ਇਹ ਤਰੰਤ ਹਰਕਤ ਵਿੱਚ ਆਈਆਂ ਇਸ ਤੋਂ ਜਿਹੜਾ ਲੜਕਾ ਸੀ ਇਸ ਤੋਂ ਦੌੜ ਕੇ ਜਾ ਚੁੱਕਾ ਸੀਗਾ ਜਿਨ੍ਹਾਂ ਨੇ ਕਿ ਤਰੰਤ ਹੀ ਜਿਹੜੀ ਹਰਕਤ ਵਿੱਚ ਆ ਕੇ ਦਿੱਲੀ ਔਰ ਰਾਜਸਥਾਨ ਜਿਹੜੀਆਂ ਟੀਮਾਂ ਵੱਖਰੇ ਵੱਖਰੇ ਥਾਵਾਂ ਤੇ ਭੇਜੀਆਂ ਗਈਆਂ ਤੇ ਉੱਥੇ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਇਹ ਜਿਹੜਾ ਅਭਿਸ਼ੇਕ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਇਹ ਜਿਹੜਾ ਦੌੜਿਆ ਵਿਅਕਤੀ ਇਹ ਇਹਨੇ ਕੀ ਪਲੈਨਿੰਗ ਸਾਰਾ ਕੁਝ ਕੀਤਾ ਸੀ ਜਾਂ ਅਚਾਨਕ ਹੋ ਗਿਆ ਦੇਖੋ ਇਹਨੂੰ ਆਪਾਂ ਪਲੈਨਿੰਗ ਨਹੀਂ ਕਹਿ ਸਕਦੇ ਕਿਉਂਕਿ ਜਿਹੜੀ ਛੋਟੀ ਬੱਚੀ ਸੀਗੀ ਉਹਦਾ ਜਿਹੜਾ ਪਰਿਵਾਰ ਸੀਗਾ ਉਹਦੇ ਪੇਰੈਂਟਸ ਸੀ ਉਹ ਕੰਮ ਤੇ ਗਏ ਹੋਏ ਸੀ ਕਿਤੇ ਇਹ ਦੋਨੋਂ ਹੀ ਫੈਮਿਲੀਆ ਜਿਹੜੀਆਂ ਵਾਂ ਇਹ ਪ੍ਰਵਾਸੀ ਹੈਗੀਆਂ ਵਾਂ ਨੇਪਾਲ ਦੇ ਨਾਲ ਸੰਬੰਧਿਤ ਹੈਗੀਆਂ ਵਾਂ ਉਹ ਕੰਮਤੀ ਗਿਆ ਸੀ ਤੇ ਪਿੱਛੇ ਜਿਹੜੀ ਬੱਚੀ ਸੀ 2 ਸਾਲ ਦੀ ਉਹ ਕਾਰ ਵਿੱਚ ਮੌਜੂਦ ਸੀ ਕੀ ਕਾਰਵਾਈ ਕੀਤੀ ਕੀਤੇ ਉਹਨਾਂ ਤੇ ਤਰੰਤ ਸੀ ਜਿਹੜੀ ਐਫ ਆਈ ਆਰ ਜਿਹੜੀ ਹੈ ਦਰਜ ਕਰ ਦਿੱਤੀ ਆ ਜਿਹਦੇ ਵਿੱਚ ਕੇ ਬਾਕਸ ਐਕਟ ਜਿਹੜਾ ਲਾ ਦਿੱਤਾ ਕੀ ਲੱਗਦਾ ਉਹਦੀ ਆਪਸੀ ਕੋ ਰਿਸ਼ਤਦਾਰੀ ਹੈਗੀ ਸੀ ਉਹਨਾਂ ਚ ਚਪੜੀ ਦੇਖ ਇਹ ਇੱਕੋ ਹੀ ਪਿੰਡ ਦੇ ਪਿੱਛੋਂ ਬੈਠੇ ਹੋ ਅੱਜ ਰਿਸ਼ਤਦਾਰੀ ਹੈ ਆਪਣੀ ਦੇ ਰਿਸ਼ਤਦਾਰੀ ਦੇਖੋ ਜੇ ਨੇਪਾਲ ਤੋਂ ਆ ਤੇ ਆਲਰੇਡੀ ਜਿਹੜੀ ਇਹਨਾਂ ਦੇ ਜਾਣ ਪਛਾਣ ਹੋਏਗੀ ਤਾਂ ਹੀ ਕਰਕੇ ਇੱਕੋ ਜਗ੍ਹਾ ਤੇ ਹੀ ਰਹਿੰਦੇ ਆ ਤੁਸੀਂ ਦਿੱਲੀ ਤੋਂ ਉੱਡ ਗਏ ਤੇ ਨੇਪਾਲ ਵੀ ਜਾ ਸਕਦੇ ਸੀ ਇਨਾ ਚੈਲੈਂਜਿੰਗੀ इवन ਫੜਦਾ ਜਾਂ ਤੁਹਾਡੀਆਂ ਟੀਮਾਂ ਦਾ ਕੰਮ ਚਲ ਰਿਹਾ ਦੇਖੋ ਜੀ ਚੈਲੰਜ ਤਾਂ ਹੈ ਸੀਗਾ ਕਿ ਇਹ ਦਪਾਲ ਜਾ ਸਕਦਾ ਸੀ ਪਰ ਸਾਡੀ ਜਿਹੜੀ ਪੁਲਿਸ ਆ ਇਹਨਾਂ ਨੇ ਤੁਰੰਤ ਕਾਰਵਾਈ ਕੀਤੀ ਜਿਹੜੀ ਕਿ ਹਰਕਤ ਵਿੱਚ ਆਈ ਤੇ ਇਹਨੂੰ ਜਿਹੜਾ ਹੈ ਦਿੱਲੀ ਤੋਂ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ ਕਰੀਬ 24 ਘੰਟੇ ਦੇ ਵਿੱਚ ਵਿੱਚ ਇਹਨੂੰ ਗ੍ਰਿਫਤਾਰ ਕਰ ਲਿਆ ਜੀ ਸਾਨੇ ਤੱਕ ਦੇਖਿਆ ਜਾਵੇ ਉਸ ਬੱਚੇ ਮੈਨੇ ਰੇਸਿਸ ਜਿਹੜਾ ਕਿ ਬੋਲ ਵੀ ਨਹੀਂ ਸਕਦਾ ਕੀ ਲੱਗਦਾ ਕਿ ਕਾਨੂੰਨ ਦੇ ਦਾਇਰੇ ਦੇ ਜਿਹੜਾ ਤੁਸੀਂ ਇੱਥੇ ਮਾਮਲੇ ਦਰਜ ਕੀਤੇ ਆ ਦੇਖੋ ਜੀ ਸਾਡਾ ਤਾਂ ਇਹ ਹੁੰਦਾ ਕਿ ਜਿਹੜਾ ਦੋਸ਼ੀ ਆ ਉਹਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਿੱਤੀ ਜਾਵੇ। ਮਿਤੀ 23 ਸਤ 24 ਨੂੰ ਸਾਨੂੰ थाना ਸਿਵਲ ਲਾਈਨ ਇੱਕ ਸੂਚਨਾ ਮਿਲੀ ਜਿਨ੍ਹਾਂ ਨੇ ਦੱਸਿਆ ਕਿ 2 ਸਾਲ ਦੀ ਬੱਚੀ ਨਾਲ ਉਸੇ ਗੁਆਂਢ ਰਹਿੰਦੇ ਹੀ ਲੜਕੇ ਨੇ ਜਿਹੜਾ ਰੇਪ ਕੀਤਾ ਹੋਇਆ ਵਾ। ਜਿਸ ਦੇ ਸਬੰਧ ਵਿੱਚ ਜਿਹੜਾ ਪੁਲਿਸ ਸਾਡੀ ਤੁਰੰਤ ਹਰਕਤ ਵਿੱਚ ਆਈ। ਜਿਨ੍ਹਾਂ ਨੇ ਕਿ ਇਮੀਡੀਏਟਲੀ ਪਰਚਾ ਦਰਜ ਕੀਤਾ ਤੋਂ ਉਸ ਤੋਂ ਬਾਅਦ ਸੀਨੀਅਰ ਅਫਸਰਾਂ ਦੇ ਹੁਕਮ ਦੇ ਨਾਲ ਜਿਹੜੀਆਂ ਕਿ ਸਾਡੀਆਂ ਦੋ ਟੀਮਾਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਜਿਦੇ ਵਿੱਚ ਕਿ ਐਸ ਐਚਓ ਸਿਵਲ ਲਾਈਨ ਪ੍ਰਭੋਜ ਸਿੰਘ ਇੰਸਪੈਕਟਰ ਸੀਆਈਏ ਹਰਮਿਕ ਸਿੰਘ ਜੀ ਔਰ ਟੈਕਨੀਕਲ ਟੀਮਾਂ ਜਿਹੜੀਆਂ ਸਾਡੀਆਂ ਇਹ ਤਰੰਤ ਹਰਕਤ ਵਿੱਚ ਆਈਆਂ ਇਸ ਤੋਂ ਜਿਹੜਾ ਲੜਕਾ ਸੀ ਇਸ ਤੋਂ ਦੌੜ ਕੇ ਜਾ ਚੁੱਕਾ ਸੀਗਾ ਜਿਨ੍ਹਾਂ ਨੇ ਕਿ ਤਰੰਤ ਹੀ ਜਿਹੜੀ ਹਰਕਤ ਵਿੱਚ ਆ ਕੇ ਦਿੱਲੀ ਔਰ ਰਾਜਸਥਾਨ ਜਿਹੜੀਆਂ ਟੀਮਾਂ ਵੱਖਰੇ ਵੱਖਰੇ ਥਾਵਾਂ ਤੇ ਭੇਜੀਆਂ ਗਈਆਂ ਤੇ ਉਥੇ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਇਹ ਜਿਹੜਾ ਅਭਿਸ਼ੇਕ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਇਹ ਜਿਹੜਾ ਦੌੜਿਆ ਬੰਤੀ ਇਹ ਇਹਨੇ ਕੀ ਪਲੈਨਿੰਗ ਸਾਰਾ ਕੁਝ ਕੀਤਾ ਸੀ ਜਾਂ ਅਚਾਨਕ ਹੋ ਗਿਆ ਦੇਖੋ ਇਹਨੂੰ ਆਪਾਂ ਪਲੈਨਿੰਗ ਨਹੀਂ ਕਹਿ ਸਕਦੇ ਕਿਉਂਕਿ ਜਿਹੜੀ ਛੋਟੀ ਬੱਚੀ ਸੀਗੀ ਉਹਦਾ ਜਿਹੜਾ ਪਰਿਵਾਰ ਸੀਗਾ ਉਹਦੇ ਪੇਰੈਂਟਸ ਸੀ ਉਹ ਕੰਮ ਤੇ ਗਏ ਹੋਏ ਸੀ ਕਿਤੇ ਇਹ ਦੋਨੋਂ ਹੀ ਫੈਮਲੀਆਂ ਜਿਹੜੀਆਂ ਵਾਂ ਇਹ ਪ੍ਰਵਾਸੀ ਹੈਗੀਆਂ ਵਾਂ ਨੇਪਾਲ ਦੇ ਨਾਲ ਸੰਬੰਧਤ ਹੈਗੀਆਂ ਵਾਂ ਉਹ ਕੰਮ ਤੇ ਗਿਆ ਸੀ ਤੇ ਪਿੱਛੇ ਜਿਹੜੀ ਬੱਚੀ ਸੀ 2 ਸਾਲ ਦੀ ਉਹ ਕਾਰ ਵਿੱਚ ਮੌਜੂਦ ਸੀ ਕੀ ਕਾਰਵਾਈ ਕੀਤੀ ਕੀ ਉਹਨਾਂ ਤੇ ਤਰੰਤ ਸੀ ਜਿਹੜੀ ਐਫ ਆਈ ਆਰ ਜਿਹੜੀ ਹੈ ਦਰਜ ਕਰ ਦਿੱਤੀ ਆ ਜਿਹਦੇ ਵਿੱਚ ਕੇ ਬਾਕਸ ਐਕਟ ਜਿਹੜਾ ਲਾ ਦਿੱਤਾ ਕੀ ਲੱਗਦਾ ਹੋਊਗਾ ਦੀ ਆਪਸੀ ਕੋ ਰਿਸਟਰਡ ਨਹੀਂ ਹੈਗੀ ਸੀ ਇਨ ਇਹ ਇੱਕੋ ਹੀ ਪਿੰਡ ਦੇ ਪਿੱਛੋਂ ਬੈਠ ਤੋਂ ਆ ਜੀ ਰਿਸ਼ਤੇਦਾਰੀਆ ਫੈਮਲੀ ਦੇ ਰਿਸ਼ਤੇਦਾਰੀ ਦੇਖੋ ਜੇ 네ਪਾਲ ਤੋਂ ਆ ਤੇ ਆਲਰੇਡੀ ਜਿਹੜੀ ਇਹਨਾਂ ਦੇ ਜਾਣ ਪਛਾਣ ਹੋਏਗੀ ਤਾਂ ਹੀ ਕਰਕੇ ਇੱਕੋ ਜਗ੍ਹਾ ਤੇ ਹੀ ਰਹਿੰਦੇ ਆ ਤੁਸੀਂ ਦਿੱਲੀ ਤੋਂ ਉੱਡ ਗਿਆ ਤੇ 네ਪਾਲ ਵੀ ਜਾ ਸਕਦੇ ਸੀ ਕਿੰਨਾ ਚੈਲਿੰਜਿੰਗ ਸੀ ਇਹਨਾਂ ਨੂੰ ਫੜਨਾ ਜਾਂ ਤੁਹਾਡੀਆਂ ਟੀਮਾਂ ਦਾ ਕੰਮ ਦੇਖੋ ਜੀ ਚੈਲੰਜ ਤਾਂ ਹੈ ਸੀਗਾ ਕਿ ਇਹ ਦਪਾਲ ਜਾ ਸਕਦਾ ਸੀ ਪਰ ਸਾਡੀ ਜਿਹੜੀ ਪੁਲਿਸ ਆ ਇਹਨਾਂ ਨੇ ਤੁਰੰਤ ਕਾਰਵਾਈ ਕੀਤੀ ਜਿਹੜੀ ਕਿ ਹਰਕਤ ਵਿੱਚ ਆਈ ਤੇ ਇਹਨੂੰ ਜਿਹੜਾ ਅਸੀਂ ਦਿੱਲੀ ਤੋਂ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ ਕਰੀਬ 24 ਘੰਟੇ ਦੇ ਵਿੱਚ ਵਿੱਚ ਇਹਨੂੰ ਗ੍ਰਿਫਤਾਰ ਕਰ ਲਿਆ। ਜੇ ਸਾਹਮਣੇ ਪਾਸੇ ਦੇਖਿਆ ਜਾਵੇ ਦੇਖੋ ਉਸ ਬੱਚੇ ਮੈਨੇ ਇਸ ਤਰ ਜਿਹੜਾ ਜੀ ਬੋਲ ਨਹੀਂ ਸਕਦਾ। ਕੀ ਲੱਗਦਾ ਕਿ ਕਾਨੂੰਨ ਦੇ ਦਾਇਰੇ ਦੇ ਜਿਹੜਾ ਤੁਸੀਂ ਇੱਥੇ ਮਾਮਲੇ ਦਰਜ ਕੀਤੇ ਆ ਕਿੱਦੋਂ ਤੱਕ ਸਜਾ ਨੂੰ ਚਲਦੀ ਹੋਏ। ਦੇਖੋ ਜੀ ਸਾਡਾ ਤਾਂ ਇਹ ਹੁੰਦਾ ਕਿ ਜਿਹੜਾ ਦੋਸ਼ੀ ਆ ਉਹਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਿੱਤੀ ਜਾਂਦੀ।